ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭਰਾਵਾਂ ਨੂੰ। ਹੋਰ ਠੀਕ ਠਾਕ ਸਾਰੇ ਵੀਰ? ਤੇ ਝੋਨੇ ਦੀਆਂ ਸਿੱਧੀ ਬਿਜਾਈ ਦਾ ਕੰਮ ਚੱਲਣ ਦਿਆ ਜੀ ਪੂਰਾ ਸਾਡੇ ਤੇ। ਤੇ ਅੱਜ ਫੇਰ ਕਰਨ ਦੇ ਆ DSR ਅੱਜ ਕਰਨ ਦੇ ਆ ਜੀ ਸਾਵਾ ਦਾ 7301। ਹਾਂ, ਸਾਵਾ 7301, ਇੱਕ 7501 ਆਉਂਦਾ, ਇਹ 7301 ਆ। ਇਹ ਵੈਰਾਈਟੀ ਦੀ ਸਿੱਧੀ ਬਿਜਾਈ ਕਰਨ ਦੇ ਆ। ਬੀਜ ਤੋਂ ਬੀਜ 110 ਕੁ ਦਿਨ ਦਾ ਸਮਾਂ ਲੈਂਦੀ, 110 12 ਦਿਨ ਦਾ। ਤੇ ਇਹਦਾ ਬੀਜ ਪਾਉਂਦੇ ਆ ਜੀ 4.5 ਕਿਲੋ ਏਕੜ ਦਾ, ਏਕੜ ਦੇ ਹਿਸਾਬ ਨਾਲ 4.5 ਕਿਲੋ ਬੀਜ ਇਹਦਾ ਪਾਉਂਦੇ ਆ। ਤੇ ਇਹਨਾਂ ਖੇਤਾਂ ਦੇ ਵਿੱਚ ਵੀ ਪਿਛਲੇ ਸਾਲ ਹੋਰ ਕੋਈ ਵੈਰਾਈਟੀ ਸੀ, ਤੇ ਇਹਨਾਂ ਨੂੰ ਵੀ ਵਾਹ ਕੇ ਦੋ ਵਾਰ ਰੌਣੀ ਕਰਕੇ ਜਿਹੜਾ ਪੁਰਾਣਾ ਝੋਨਾ ਕੋਈ ਥੋੜ੍ਹਾ ਬਹੁਤਾ ਹੈਗਾ ਸੀ ਉਹ ਅੰਗਾਰ ਕੇ ਤੇ ਫੇਰ ਕੇਰਨ ਦਏ ਆ। ਤੇ ਬਾਕੀ ਇਹ ਆ ਕਿ ਉਦੋਂ ਬਾਅਦ ਲੇਜ਼ਰ ਲੈਵਲਿੰਗ ਕਰਾ ਕੇ ਜ਼ਮੀਨਾਂ ਟਾਈਟ ਸੀ ਪੂਰੀਆਂ, ਤੇ ਕੋਈ ਅੱਧੀ ਪੌਣੀ ਇੰਚੀ ਬਸ ਬੀਜ ਦੀ, ਅੱਧੀ ਕੁ ਇੰਚ ਅਸੀਂ ਰੱਖਣ ਦੇ ਆ ਡੂੰਘਾਈ ਸਿਰਫ ਬੀਜ ਦੀ, ਅੱਧਾ ਇੰਚ। ਤੇ ਕੋਈ ਵੀ ਖਾਦ ਖੁਰਾਕ ਜਿਹੜੀ ਨਾਲ ਨਹੀਂ ਪਾਉਂਦਾ ਏ, ਬਸ ਇਹਨੂੰ ਬੀਜ ਹੀ ਇਕੱਲਾ ਪਾਉਂਦਾ ਆ। ਤੇ ਜਿਹੜੀ ਖਾਦ ਖੁਰਾਕ ਜਿੰਨੀ ਵੀ ਉਹ ਜਦੋਂ ਇਹਦੀ ਜਰਮੀਨੇਸ਼ਨ ਹੋ ਗਈ ਉਸ ਤੋਂ ਬਾਅਦ ਇਹਨੂੰ ਪਾਵਾਂਗੇ। ਤੇ ਰਹਿੰਦ ਖੂੰਹਦ ਦਾ ਵੇਖ ਲਓ, ਸਾਰਾ ਪਰਾਲ ਪਰੂਲ ਵਿੱਚ ਹੀ ਵਾਹਿਆ ਤੂੜੀ ਬਣਨ ਤੋਂ ਬਾਅਦ ਜਿੰਨਾ ਵੀ ਹੈਗਾ ਸੀ, ਤੇ ਸਾਰਾ ਪਰਾਲ ਵਿੱਚ। ਤੇ ਅੱਜ ਹੋਣ ਡਈ ਇਹਦੀ ਬਿਜਾਈ। ਬਾਕੀ 4.5 ਕਿਲੋ ਬੀਜ, ਕਿਉਂਕਿ ਜੇ ਆਪਾਂ ਪਨੀਰੀ ਲਾ ਕੇ ਝੋਨਾ ਜਿਹੜਾ ਬੀਜਦੇ ਟਰਾਂਸਪਲਾਂਟ ਕਰਦੇ, ਉਹ 'ਚ 2.5 ਕਿਲੋ ਬੀਜ ਨਾਲ ਇਹਦਾ ਸਰ ਜਾਂਦਾ, 2.5 2.75 ਕਿਲੋ ਨਾਲ। ਇਹ 4.5 ਕਿਲੋ ਪਾਉਂਦਾ ਆ। ਤੇ ਉੱਦਾਂ ਇਹ ਸੁੱਕੇ ਵਾਲੀ ਆ, ਸੁੱਕੇ ਦੇ ਵਿੱਚ ਸਾਰਾ ਹੀ ਹਰਿਆ ਹੋ ਜਾਂਦਾ। ਜਿਹੜੇ ਤਰ ਵੱਤਰ ਦੇ ਹੀ ਵੀਰ ਬਿਜਾਈ ਕਰਦੇ ਨਾ, ਉਹ ਵੱਧ ਪਾਉਂਦੇ ਆ ਬੀਜ, ਕਿਉਂਕਿ ਉੱਥੇ ਜਰਮੀਨੇਸ਼ਨ ਪੂਰੀ ਸਹੀ ਨਹੀਂ ਹੁੰਦੀ ਤਰ ਵੱਤਰ 'ਚ, ਤੇ ਉੱਥੇ ਲੋਕ 8-8 ਕਿਲੋ ਆਪ ਪਾ ਦਿੰਦੇ ਆ। ਪਰ ਇਹ ਸੁੱਕੇ ਵਾਲਾ ਇਹ ਸਾਰੇ ਦਾ ਸਾਰਾ ਹੀ ਹਰਿਆ ਹੋ ਜਾਣਾ, ਸਾਵਾ 7301। ਤੇ ਆਹ ਵੇਖੋ ਜੀ, ਬਹੁਤ ਵਧੀਆ ਵੈਰਾਈਟੀ ਆ। ਪਿਛਲੇ ਸਾਲਾਂ 'ਚ ਵੀ ਕੀਤੀ ਸਿੱਧੀ ਬਿਜਾਈ, ਪਿਛਲੇ ਸਾਲ ਵੀ, ਉਦੋਂ ਪਿਛਲੇ ਸਾਲ ਵੀ ਇਹਦੀ। ਤੇ ਬਹੁਤ ਥੋੜ੍ਹੇ ਟਾਈਮ ਦੇ ਵਿੱਚ ਬਹੁਤ ਵਧੀਆ ਇਹਦਾ ਝਾੜ ਆਉਂਦਾ। ਨਾ ਕੋਈ ਬਹੁਤੀ ਇਹਨੂੰ ਖਾਦ ਦੀ ਲੋੜ, ਨਾ ਕੋਈ ਜ਼ਿਆਦੀਆਂ ਸਪਰੇਵਾਂ ਦੀ ਲੋੜ, ਇੱਕ ਸਿੰਪਲ ਜਿਹੀ ਸਪਰੇਅ ਨਾਲ ਪੱਕ ਜਾਂਦਾ। 1.5 ਕੁ ਬੈਗ ਯੂਰੀਆ ਲੈਂਦਾ, 1.5 2 ਬੈਗ ਬਸ ਇਹ ਸਾਰੇ।
ਤੇ ਬਸ ਇਹਨੂੰ ਵੀ ਮਗਰੇ ਮਗਰ ਪਾਣੀ ਲਾ ਦੇਣਾ। ਪਾਣੀ ਲਾ ਕੇ ਤੇ ਪਾਣੀ ਲਾ ਕੇ ਜਾਂ ਤੇ ਪਾਣੀ ਦੇ ਵਿੱਚ ਹੀ ਸਟੋਮ ਪਾ ਦਿੰਦੇ ਹੁੰਦੇ ਆ। ਸਟੋਮ ਪਲੱਸ ਉਹ ਪਾਈ ਦੀ, ਉਹ ਖੜ੍ਹੇ ਪਾਣੀ ਦੇ ਵਿੱਚ ਨਾਲ ਸਾਥੀ ਤੇ 50 ਲੀਟਰ ਪਾਣੀ ਦੇ ਵਿੱਚ ਯਾਨੀ ਕਿ ਇੰਜਣ ਵਾਲੇ ਪੰਪ ਨਾਲ ਪਾ ਦਈਦੀ ਆ। ਜੇ ਸਪਰੇਅ ਕਰਨੀ ਹੋਵੇ ਫਿਰ ਜਦੋਂ ਪਾਣੀ ਜੀਰ ਜੇ ਸਾਰਾ, ਉਸ ਤੋਂ ਬਾਅਦ ਸਪਰੇਅ ਕਰੀਦੀ ਆ। ਸਪਰੇਅ ਦਾ ਇੱਦਾਂ ਕਿ 150 ਲੀਟਰ ਘੱਟੋ ਘੱਟ ਪਾਣੀ, ਦਵਾਈ ਦੀ ਮਾਤਰਾ ਤੇ ਉਹ ਰਹਿਣੀ, ਪਰ ਜਿਹੜਾ ਖੜ੍ਹੇ ਪਾਣੀ ਵਾਲਾ ਉਹਦਾ ਥੋੜ੍ਹਾ ਸੌਖਾ ਰਹਿ ਜਾਂਦਾ ਕੰਮ। ਖੜ੍ਹੇ ਪਾਣੀ ਦੇ ਵਿੱਚ ਤੇ ਦਵਾਈ ਰਲ ਜਾਂਦੀ ਵਧੀਆ, ਉਹਦੇ ਵੀ ਰਿਜ਼ਲਟ ਪੂਰੇ ਵਧੀਆ ਫੁੱਲ ਹੀ ਹੁੰਦੇ ਆ। ਤੇ ਸਵਾ 7301। ਬਾਕੀ ਗਾਂਹ ਜਿਹੜੀਆਂ ਸਪਰੇਵਾਂ ਹੋਣੀਆਂ, ਹਾਂ, ਜਿਹੜਾ ਵੀ ਨਦੀਨ ਹੋਇਆ ਉਸ ਹਿਸਾਬ ਨਾਲ ਉਹਦਾ ਵੀ ਦੱਸਾਂਗੇ। ਕੋਈ ਬਹੁਤੀ ਜ਼ਿਆਦਾ ਉਹ ਤਾਂ ਜ਼ਰੂਰਤ ਨਹੀਂ ਪੈਂਦੀ ਹੁੰਦੀ, ਇੱਕ ਸਿੰਪਲ ਜਿਹੀ ਅਸੀਂ ਸਪਰੇਅ ਕਰ ਦਿੰਦੇ ਨੋਮਨੀ ਗੋਲਡ ਦੀ। ਬਾਕੀ ਉਹਦਾ ਵੀ ਟਾਈਮ ਟਾਈਮ 'ਤੇ ਦੱਸਾਂਗੇ ਸਾਰਾ। ਓਕੇ ਜੀ, ਧੰਨਵਾਦ।